ਚੌਦਾਂ ਹਜ਼ਾਰ ਸੀਟਿੰਗ ਦਾ ਅਰੇਂਜਮੈਂਟ ਵੀ ਜਿਹੜਾ ਉਹ ਘੱਟ ਪੈਂਦਾ। ਇਸ ਕਰਕੇ ਹੁਣ ਕੋਸ਼ਿਸ਼ ਕਰ ਰਹੇ ਹਾਂ ਕਿ ਤੀਸਰਾ ਵਰਲਡ ਕੱਪ ਹੋਣ ਦੇ ਕਾਰਨ ਹਰ ਸਾਲ ਜਿਹੜੇ ਆ ਉਹ ਸਾਡੀ ਯੂਥ ਟੀਮ ਇਹਨੂੰ ਇੰਪਰੂਵ ਕਰਦੀ ਹੈ।
ਹਕੀਮਪੁਰ ਸਾਹਿਬ, ਇਹਦੇ ਪਿੱਛੇ ਥਾਟ ਪ੍ਰੋਸੈਸ ਕੀ ਹੈ? ਕੀ ਸੋਚ ਕੇ ਤੁਸੀਂ ਇਹਦੀ ਸ਼ੁਰੂਆਤ ਕਰਦੇ ਹੋ? ਤੁਹਾਡਾ ਇਹਦੇ ਮਗਰ ਵਿਜ਼ਨ ਕੀ ਸੀ ਕਬੱਡੀ ਵਾਲੇ ਮਸਲੇ 'ਤੇ? ਕਮਿਊਨਿਟੀ ਦੇ ਕੰਟਰੀਬਿਊਸ਼ਨ ਨੂੰ ਕਿਵੇਂ ਵੇਖਦੇ ਹੋ? ਕਿ ਮੈਂ ਇੱਕ ਚੀਜ਼ ਮਹਿਸੂਸ ਕੀਤੀ ਹੈ, ਬਹੁਤ ਸਾਰੇ ਮੁਲਕਾਂ 'ਚ ਜਾਣ ਦਾ ਮੌਕਾ ਮਿਲਦਾ, ਜਿਹੜੀ ਤੁਹਾਡੀ ਆਡੀਅੰਸ ਹੈ ਡਿਸਪਲਿਨ ਬਹੁਤ ਹੈ, ਜੋ ਮਾਈਕ ਤੋਂ ਅਨਾਉਂਸ ਹੋ ਜਾਂਦਾ ਉਹਨੂੰ ਇਮੀਡੀਏਟਲੀ ਵਿਦ ਇਫੈਕਟ ਉਹਨੂੰ ਫੋਲੋ ਕੀਤਾ ਜਾਂਦਾ।
ਕਬੱਡੀ ਜਾਂ ਇਹ ਗੇਮਾਂ ਜਿਹੜੀਆਂ ਮਰ ਗਈਆਂ, ਕਿਉਂਕਿ ਜੋ ਕੁਛ ਇਹਦੇ 'ਚ ਇਨਵੋਲਵ ਹੋ ਗਿਆ ਵਾ ਵੀ ਇਹ ਇਹ ਗੇਮਾਂ ਖਤਮ ਹੋਣ ਜਾ ਰਹੀਆਂ। ਪਰ ਜਦੋਂ ਆਪਾਂ ਇਹ ਦੇਖਦੇ ਹਾਂ ਇਵੈਂਟ ਇੱਦਾਂ ਦਾ, ਫਿਰ ਇਹ ਲੱਗਦਾ ਸਾਡੇ ਲੋਕ ਉਹੀ ਪੇਂਡੂ ਮਾਹੌਲ ਦੇ ਵਿੱਚ ਹੀ ਇਹ ਗੇਮਾਂ ਦਾ ਆਨੰਦ ਲੈਣਾ ਚਾਹੁੰਦੇ ਆ ਜਿਵੇਂ ਹੈਗਾ ਸੀ। ਬਸ ਸਾਨੂੰ ਸਿਸਟਮ ਸਹੀ ਜਿਹੜਾ ਉਹ ਗੁਰੂ ਘਰਾਂ ਵਾਂਗੂ ਦੇਣ ਦੀ ਲੋੜ ਆ।
ਤਾਂ ਪ੍ਰਾਈਮ ਮਿਨਿਸਟਰ ਵਾਲਾ ਸਬੱਬ ਕਿਵੇਂ ਬਣਦਾ? ਮੈਂ ਤੁਹਾਡੀ ਪੋਸਟ ਪੜ੍ਹਦਾ, ਤੁਸੀਂ ਕਹਿੰਦੇ ਹੋ ਕਿ ਸੱਤ ਦਿਨਾਂ ਦੇ ਸ਼ਾਰਟ ਨੋਟਿਸ ਤੇ। ਇਹਨਾਂ ਮੁਲਕਾਂ 'ਚ ਕੀ ਪ੍ਰੋਸੀਜਰ ਹੁੰਦਾ, ਕਿੰਨੇ ਚਿਰ ਪਹਿਲਾਂ ਕਹਿਣਾ ਪੈਂਦਾ? ਔਰ ਇਹ ਜਿਹੜੇ ਲੀਡਰ ਆਏ ਤੁਹਾਡੇ ਜਿੰਨੇ ਵੀ, ਚਾਹੇ ਉਹ ਸੱਤਾ ਧਿਰ ਦੇ ਸੀ ਚਾਹੇ ਉਹ ਆਪੋਜੀਸ਼ਨ ਦੇ ਸੀ, ਇਹ ਸਬੱਬ ਕਿਵੇਂ ਬਣਦਾ ਹੈ, ਕਿਵੇਂ ਅਪਰੋਚ ਹੁੰਦੀ ਹੈ ਔਰ ਕਿਵੇਂ ਉਹ ਡਿਸਾਈਡ ਕਰਦੇ ਨੇ ਕਿ ਇਸ ਤਰ੍ਹਾਂ ਓਪਨ ਕਮਿਊਨਿਟੀ ਦੇ ਵਿੱਚ ਆਉਣਾ ਉਹਨਾਂ ਲਈ ਸੇਫ ਹੈ ਨਹੀਂ ਹੈ, ਆਉਣਾ ਚਾਹੀਦਾ ਜਾਂ ਨਹੀਂ ਆਉਣਾ ਚਾਹੀਦਾ? ਕਿਉਂਕਿ ਇੱਥੇ ਵੀ ਪੋਲੀਟੀਕਲ ਬਹੁਤ ਤਰੀਕਿਆਂ ਦੇ ਨਾਲ ਸੋਚਿਆ ਜਾਂਦਾ। ਹੂੰ
ਪਰ ਸਾਡੇ ਲਈ ਜਿੱਦਾਂ ਇਹ ਕਹਿ ਲਓ ਕਿ ਇੱਕ ਸਾਰਿਆਂ ਲਈ ਸਰਪ੍ਰਾਈਜ਼ ਸੀ ਜਦੋਂ ਇਮੀਡੀਏਟਲੀ ਅੰਦਰ ਡਿਪਟੀ ਪ੍ਰਾਈਮ ਮਿਨਿਸਟਰ ਵੜਦਾ, ਕਿਸੇ ਨੂੰ ਨਹੀਂ ਪਤਾ ਸੀ ਵੀ ਉਹ ਆ ਰਿਹਾ।
ਜੀ
ਉਹ ਤੋਂ ਬਾਅਦ 'ਚ ਪ੍ਰਾਈਮ ਮਿਨਿਸਟਰ ਗਰਾਊਂਡ 'ਚ ਆਉਂਦਾ ਤੇ ਕਿਸੇ ਨੇ ਸੋਚਿਆ ਨਹੀਂ ਸੀ ਕਿ ਅੱਜ ਵਰਲਡ ਕੱਪ ਦੇ ਉੱਪਰ ਪ੍ਰਾਈਮ ਮਿਨਿਸਟਰ ਨੇ ਆਉਣਾ।
ਜੀ
ਫਿਰ ਉਹ ਤੋਂ ਬਾਅਦ 'ਚ ਆਪੋਜੀਸ਼ਨ ਆ ਗਈ। ਹੁਣ ਤਿੰਨ ਪਾਰਟੀਆਂ ਨੂੰ ਇੱਕੋ ਝੰਡੇ ਥੱਲੇ ਇਕੱਠੇ ਕਰਨਾ ਸੌਖਾ ਕੰਮ ਨਹੀਂ ਸੀ।
It is big thing.
ਤੇ ਸਾਡੇ ਲਈ ਇਹ ਓਨਰ ਵਾਲੀ ਗੱਲ ਹੈ ਕਿ ਸਿੱਖਾਂ ਦੀ ਇਮੇਜ ਆ, ਵਕਾਰ ਹੈ ਇਸ ਕੰਟਰੀ ਦੇ ਵਿੱਚ। ਤੇ ਤੀਸਰਾ ਇਹ ਕਿ ਜਿਹੜਾ ਉਹਨਾਂ ਨੇ ਆਣ ਕੇ ਗਰਾਊਂਡ 'ਚ ਖੜ੍ਹੇ ਹੋ ਕੇ ਕਹਿ ਦੇਣਾ ਇਹ ਵੱਡਾ ਗੁਰਦੁਆਰਾ ਹੀ ਨਹੀਂ, ਇਹ ਸਿੱਖਾਂ ਦੀ ਹੱਬ ਆ।
ਬਿਲਕੁਲ।
ਸਾਡੀ ਸਾਰੇ ਪਲੇਅਰਾਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਤੁਸੀਂ ਸਾਡੇ ਜਿਹੜਾ ਇਹ ਵਰਲਡ ਕੱਪ ਦੇ ਵਿੱਚ ਹਿੱਸਾ ਲਓ ਵੱਧ ਚੜ੍ਹ ਕੇ, ਵੀ ਕੋਈ ਸਾਡੇ ਲਈ ਸਾਰੇ ਪਲੇਅਰ ਸਾਂਝੇ ਆ। ਇੱਥੇ ਆਓ, ਇੱਥੇ ਤੁਹਾਨੂੰ ਬੱਚੇ ਦੇਖਣ ਨੂੰ ਫੋਟੋਆਂ ਕਰਾਉਂਦੇ ਆ, ਸਾਰਿਆਂ ਨੂੰ ਪਤਾ ਕਿਹੜਾ ਪਲੇਅਰ ਕਿਹੜਾ। ਐਤਕੀ ਮੰਗੀ ਭਾਜੀ ਆਇਆ, ਸਾਰਿਆਂ ਨੇ ਬਹੁਤ ਜ਼ਿਆਦਾ ਮਾਣ ਸਤਿਕਾਰ ਜਿੰਨੀ ਸੰਗਤ ਨੇ ਕੀਤਾ ਸੀ। ਸਾਰੇ ਪਲੇਅਰਾਂ ਨੂੰ ਉਹਨਾਂ ਦਾ ਧੰਨਵਾਦ ਵੀ ਕਰਦੇ ਆ।
ਸਤਿ ਸ਼੍ਰੀ ਅਕਾਲ, ਜਗਬਾਣੀ ਟੀਵੀ ਵੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ramandeep singh sodhi. ਇਸ ਵਕਤ ਅਸੀਂ ਨਿਊਜ਼ੀਲੈਂਡ ਦੇ ਸ਼ਹਿਰ ਆਕਲੈਂਡ ਦੀ ਧਰਤੀ ਤੇ ਮੌਜੂਦ ਹਾਂ, ਜਿੱਥੇ ਕਿ ਬੀਤੇ ਦਿਨ ਨਿਊਜ਼ੀਲੈਂਡ ਦਾ ਜਿਹੜਾ ਵਰਲਡ ਕਬੱਡੀ ਕੱਪ ਤੀਸਰਾ ਸੀ, ਉਹਦੀ ਸਫਲਤਾਪੂਰਵਕ ਸਮਾਪਤੀ ਹੋ ਗਈ ਹੈ। ਕੁੱਲ ਦੁਨੀਆ ਦੇ ਵਿੱਚ ਇਸ ਕਬੱਡੀ ਕੱਪ ਦੀ ਚਰਚਾ ਹੋ ਰਹੀ ਹੈ, ਜਿੱਥੇ ਸਥਾਨਕ ਸਰਕਾਰਾਂ ਦੀ ਗੱਲ ਕਰੀਏ, ਪ੍ਰਧਾਨ ਮੰਤਰੀ, ਡਿਪਟੀ ਪ੍ਰਧਾਨ ਮੰਤਰੀ ਤੇ ਆਪੋਜੀਸ਼ਨ ਦੇ ਕਈ ਲੀਡਰਾਂ ਨੇ ਇਸ ਕੱਪ ਦੇ ਵਿੱਚ ਸ਼ਮੂਲੀਅਤ ਕੀਤੀ ਹੈ। ਉੱਥੇ ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤ ਵੀ ਜਿਹੜੀ ਆ ਉਹ ਦਰਸ਼ਕ ਦੇ ਤੌਰ ਤੇ ਇਸ ਸਮਾਗਮ ਦੇ ਵਿੱਚ ਪਹੁੰਚੀ ਹੈ।
ਵੱਡੀ ਗੱਲ ਇਹ ਹੈ ਕਿ ਇਸ ਪ੍ਰੋਗਰਾਮ ਦੀ ਸਫਲਤਾ ਦੇ ਪਿੱਛੇ, ਕਹਿੰਦੇ ਕਿ ਹਰ ਪ੍ਰੋਗਰਾਮ ਦੀ ਸਫਲਤਾ ਪਿੱਛੇ ਟੀਮ ਵਰਕ ਜਿਹੜਾ ਉਹ ਕੰਮ ਕਰਦਾ। ਤੇ ਇਸ ਵਕਤ ਪ੍ਰਬੰਧਕਾਂ ਦੇ ਵਿੱਚੋਂ ਗੱਲ ਕਰੀਏ ਤਾਂ ਸਾਡੇ ਕੋਲ ਨਿਊਜ਼ੀਲੈਂਡ ਦੀ ਸੈਂਟਰਲ ਸਿੱਖ ਸੁਸਾਇਟੀ ਦੇ ਪ੍ਰਧਾਨ ਔਰ ਮੁੱਖ ਪ੍ਰਬੰਧਕਾਂ ਦੇ ਤੌਰ ਤੇ ਜਿੱਥੇ ਸਾਡੇ ਕੋਲ ਦਲਜੀਤ ਸਿੰਘ ਜੀ ਮੌਜੂਦ ਨੇ, ਉੱਥੇ ਗੋਪੀ ਹਕੀਮਪੁਰ ਵੀ ਇਸ ਵਕਤ ਸਾਡੇ ਨਾਲ ਮੌਜੂਦ ਨੇ, ਕਿਉਂਕਿ ਕਿਸੇ ਵੀ ਇਵੈਂਟ ਦੀ ਜਿਹੜੀ ਮਜ਼ਬੂਤੀ ਹੈ ਉਹ ਟੀਮ ਦੇ ਸਿਰ ਤੇ ਹੁੰਦੀ ਹੈ। ਦਲਜੀਤ ਸਿੰਘ ਹੋਰਾਂ ਦਾ ਇਵੈਂਟ ਦੇ ਮਸਲੇ ਤੇ ਇੱਕ ਬਹੁਤ ਵੱਡਾ ਤਜਰਬਾ ਹੈ। ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰਦੇ ਹਾਂ ਕਿ ਉਹਨਾਂ ਦਾ ਕੀ ਰਿਐਕਸ਼ਨ ਹੈ। ਦਲਜੀਤ ਸਿੰਘ ਵਿਰਕ ਜੀ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਪ੍ਰੋਗਰਾਮ ਦੀ ਸਫਲਤਾ ਦੇ ਲਈ ਗੋਪੀ ਹਕੀਮਪੁਰ ਜੀ ਬਹੁਤ ਬਹੁਤ ਮੁਬਾਰਕਾਂ।
Thank you ਭਾਜੀ, ਬਹੁਤ ਬਹੁਤ ਧੰਨਵਾਦ ਜੀ। ਤਾਂ ਤੁਹਾਡਾ ਵੀ ਨਿਊਜ਼ੀਲੈਂਡ ਦੀ ਸਮੁੱਚੀ ਸਾਡੀ ਕਮਿਊਨਿਟੀ ਵੱਲੋਂ ਜੀ ਆਇਆਂ ਨੂੰ। ਤੁਸੀਂ ਸਪੈਸ਼ਲ ਇਵੈਂਟ ਕਵਰ ਕਰਨ ਵਾਸਤੇ ਆਏ ਔਰ ਇੰਨੀ ਦੂਰੋਂ ਚੱਲ ਕੇ ਆਏ, ਸਿਰ ਮੱਥੇ ਤੇ ਜੀ।
ਰਿਐਕਸ਼ਨ ਲੈਣ ਤੋਂ ਪਹਿਲਾਂ ਪਹਿਲਾਂ ਤੁਹਾਡਾ ਮੈਂ ਤੁਹਾਨੂੰ ਇੱਕ ਉਲਾਂਭਾ ਦੇਣਾ ਚਾਹੁੰਦਾ ਜਿਹੜਾ ਇੱਥੋਂ ਦੀ ਕਮਿਊਨਿਟੀ ਸਾਡੇ ਕੰਨ 'ਚ ਦੇ ਕੇ ਗਈ ਹੈ। ਕਹਿੰਦੇ ਬਹਿਣ ਦਾ ਪ੍ਰਬੰਧ ਜਿਹੜਾ ਹੈਗਾ ਉਹ ਘਟ ਜਾਂਦਾ ਹੈ ਵਾਰਾਂ।
ਹਾਂਜੀ, ਐਤਕੀ ਪੂਰੀ ਉਹਦਾ ਕੋਸ਼ਿਸ਼ ਕੀਤੀ, ਪਰ ਚਲੋ ਇੰਨਾ ਕੁ ਐਤਕੀ ਪ੍ਰਮਾਤਮਾ ਦੀ ਕਿਰਪਾ ਨਾਲ ਵਾਪਸ ਨਹੀਂ ਜਾਣਾ ਪਿਆ। ਬਹੁਤ ਜਾਣਿਆਂ ਨੂੰ ਗਰਾਊਂਡ ਦੇ ਵਿੱਚ ਹੀ ਥੱਲੇ ਸੈਟਲ ਹੋ ਕੇ ਬਹਿਣਾ ਪਿਆ। ਚੌਦਾਂ ਹਜ਼ਾਰ ਸੀਟਿੰਗ ਦਾ ਅਰੇਂਜਮੈਂਟ ਵੀ ਜਿਹੜਾ ਉਹ ਘੱਟ ਪੈਂਦਾ। ਇਸ ਕਰਕੇ ਹੁਣ ਕੋਸ਼ਿਸ਼ ਕਰ ਰਹੇ ਹਾਂ ਕਿ ਐਤਕੀ ਆਪਣੇ ਕੋਲ ਲਗਾਤਾਰ ਤੀਸਰਾ ਵਰਲਡ ਕੱਪ ਹੋਣ ਦੇ ਕਾਰਨ ਹਰ ਸਾਲ ਜਿਹੜੇ ਆ ਉਹ ਸਾਡੀ ਯੂਥ ਟੀਮ ਇਹਨੂੰ ਇੰਪਰੂਵ ਕਰਦੀ ਹੈ।
ਜੀ।
ਅਤੇ ਮੇਰਾ ਖਿਆਲ ਆ ਵੀ ਐਤਕੀ ਉਹਨਾਂ ਦਾ ਇਹ ਸੀ ਕਿ ਅਸੀਂ ਸਾਰੇ ਅਰੇਂਜਮੈਂਟ ਜਿਹੜੇ ਆ ਵੀ ਇਨਫ ਜਿਹੜੇ ਆ ਹੋ ਜਾਣੇ ਆ, ਵੀ ਐਤਕੀ ਘਾਟ ਨਹੀਂ ਪੈ ਹੋਊਗੀ। ਪਰ ਅਗਲੀ ਵਾਰ ਨੂੰ ਹੁਣ ਇਹਨੂੰ ਹੋਰ ਉਸ ਢੰਗ ਨਾਲ ਐਕਸਟੈਂਡ ਕਰਦੇ ਚੱਲਾਂਗੇ, ਜਿਵੇਂ ਜਿਵੇਂ ਭਾਈਚਾਰਾ ਇਹਦੇ 'ਚ ਜਿਹੜਾ ਉਹ ਵੱਧ ਤੋਂ ਵੱਧ ਜਿਵੇਂ ਪਹੁੰਚਦਾ, ਉਹਨੂੰ ਦੇਖਦੇ ਹੋਏ ਹੀ ਸਾਡੀ ਯੂਥ ਟੀਮ ਜਿਹੜੀ ਇਹਨੂੰ ਹੋਰ ਆਪਣੀ ਕਪੈਸਿਟੀ ਨੂੰ ਵਧਾਉਂਦੀ ਹੈ ਜੀ।
ਜੀ ਹਕੀਮਪੁਰ ਸਾਹਿਬ, ਇਹਦੇ ਪਿੱਛੇ ਥਾਟ ਪ੍ਰੋਸੈਸ ਕੀ ਹੈ? ਕੀ ਸੋਚ ਕੇ ਤੁਸੀਂ ਇਹਦੀ ਸ਼ੁਰੂਆਤ ਕਰਦੇ ਹੋ? ਤੁਹਾਡਾ ਇਹਦੇ ਮਗਰ ਵਿਜ਼ਨ ਕੀ ਸੀ ਕਬੱਡੀ ਵਾਲੇ ਮਸਲੇ ਤੇ?
ਇਹਦੇ ਮਗਰ ਵਿਜ਼ਨ ਸਾਡਾ ਇਹੀ ਆ ਭਾਜੀ ਕਿ ਜਿਹੜੇ ਸਾਡੇ ਲੋਕਲ ਬੱਚੇ ਆ ਇੱਥੇ, ਉਹ ਗੇਮਾਂ ਦੇ ਨਾਲ ਜੁੜਨ, ਕਿਉਂਕਿ ਇੱਕ ਬਹੁਤ ਵੱਡੀ ਇਨਵੈਸਟਮੈਂਟ ਦਲਜੀਤ ਭਾਈ ਸਾਰੇ ਸੁਸਾਇਟੀ ਨੇ ਬਹੁਤ ਹੱਲਾ ਮਾਰ ਕੇ ਇੱਕ ਵੱਡਾ ਸਟੇਡੀਅਮ ਤਿਆਰ ਕੀਤਾ। ਸਟੇਡੀਅਮ ਤਿਆਰ ਹੀ ਇਸ ਲਈ ਕੀਤਾ ਕਿ ਇੱਥੇ ਗੇਮਾਂ ਹੋਣ ਤਾਂ ਬੱਚੇ ਸਾਡੇ ਦੇਖਣ ਕੀ ਸਿੱਖ ਗੇਮਾਂ ਜਿਹੜੀਆਂ ਆਸਟ੍ਰੇਲੀਆ 'ਚ ਹੁੰਦੀਆਂ ਸੀਗੀਆਂ, ਉਹਦੇ ਮੁਕਾਬਲੇ ਦੇ ਵਿੱਚ ਇੱਥੇ ਸਾਡਾ ਇੱਕ ਬਹੁਤ ਵੱਡਾ ਇਹ ਇਵੈਂਟ ਆ।
ਹੂੰ
ਤਾਂ ਅਸੀਂ ਇਹਦੇ ਨਾਲ ਹੀ ਬਹੁਤ ਜ਼ਿਆਦਾ ਜੱਦੋ-ਜਹਿਦ ਕਰਕੇ, ਤੁਸੀਂ ਦੇਖਿਆ ਵੀ ਕੁੜਤੇ ਪਜਾਮੇ, ਨੀਲੀਆਂ ਪੱਗਾਂ, ਇੱਕ ਵੱਖਰਾ ਹੀ ਮਾਹੌਲ ਸੀਗਾ ਕਿ ਕਿ ਸਾਡੀ ਸੁਸਾਇਟੀ ਦੇ ਕਿੰਨੇ ਨੁਮਾਇੰਦੇ, ਕਿੰਨੇ ਸਾਰੇ, ਇੱਕ ਇੱਕ ਮਹਾਰਾਜ ਨੇ ਗੁਲਦਸਤਾ ਬਣਾ ਦਿੱਤਾ ਇਸ ਸਟੇਡੀਅਮ ਨੂੰ ਸੰਗਤ ਦੇ ਨਾਲ।
ਹੂੰ
ਤਾਂ ਇਹ ਸਾਡਾ ਜਿਹੜਾ ਮੁਕਾਮ 'ਤੇ ਪਹੁੰਚਣਾ ਇੱਕ ਬਹੁਤ ਵੱਡਾ ਸਾਡੇ ਭਾਜੀ ਦਾ ਬਹੁਤ ਜ਼ਿਆਦਾ ਪਿੱਛੇ ਸਟਰਗਲ ਆ।
ਹੂੰ ਹੂੰ
ਸੋ ਬਹੁਤ ਗੱਲਾਂ ਭਾਜੀ ਪੜਦੇ ਤੇ ਨਹੀਂ ਦੱਸ ਸਕਦੇ, ਪਰ ਸਟਰਗਲ ਬਹੁਤ ਕੀਤੀ ਇੱਥੇ ਤੱਕ ਪਹੁੰਚਣ ਨੂੰ ਜੀ।
ਤੁਸੀਂ ਵਿਰਕ ਸਾਹਿਬ ਕਮਿਊਨਿਟੀ ਦੇ ਕੰਟਰੀਬਿਊਸ਼ਨ ਨੂੰ ਕਿਵੇਂ ਵੇਖਦੇ ਹੋ? ਕਿ ਮੈਂ ਇੱਕ ਚੀਜ਼ ਮਹਿਸੂਸ ਕੀਤੀ ਹੈ, ਬਹੁਤ ਸਾਰੇ ਮੁਲਕਾਂ 'ਚ ਜਾਣ ਦਾ ਮੌਕਾ ਮਿਲਦਾ ਹੈ, ਜਿਹੜੀ ਤੁਹਾਡੀ ਆਡੀਅੰਸ ਹੈ ਡਿਸਪਲਿਨ ਬਹੁਤ ਹੈ। ਜੋ ਮਾਈਕ ਤੋਂ ਅਨਾਉਂਸ ਹੋ ਜਾਂਦਾ ਉਹਨੂੰ ਇਮੀਡੀਏਟਲੀ ਵਿਦ ਇਫੈਕਟ ਉਹਨੂੰ ਫੋਲੋ ਕੀਤਾ ਜਾਂਦਾ। ਤਾਂ ਕਮਿਊਨਿਟੀ ਦੇ ਇਸ ਰਿਸਪੌਂਸ ਨੂੰ ਤੁਸੀਂ ਕਿਵੇਂ ਵੇਖਦੇ ਹੋ?
ਗੁਰਦੁਆਰਾ ਸਾਹਿਬ ਦੀਆਂ ਗਰਾਊਂਡਾਂ ਦੇ ਵਿੱਚ ਜਦੋਂ ਆਪਾਂ ਅਜਿਹਾ ਪ੍ਰਬੰਧ ਕਰਦੇ ਹਾਂ ਤਾਂ ਇਹ 'ਚ ਕੋਈ ਸ਼ੱਕ ਨਹੀਂ ਕਿ ਬੀਬੀਆਂ, ਬੱਚੇ, ਸਾਡੀਆਂ ਜਿੰਨੀਆਂ ਧੀਆਂ ਭੈਣਾਂ ਖੁੱਲ੍ਹ ਕੇ ਆਉਂਦੇ, ਕਿਉਂਕਿ ਪਰਿਵਾਰ ਆਪਣੇ ਆਪ ਨੂੰ ਬੜਾ ਸਿਕਿਉਰ ਫੀਲ ਕਰਦੇ ਕਿ ਅਸੀਂ ਗੁਰਦੁਆਰਾ ਸਾਹਿਬ ਬੈਠ ਕੇ ਜਿੱਦਾਂ ਇਵੈਂਟ ਜਿਹੜਾ ਸਪੋਰਟਸ ਇਵੈਂਟ ਦੇਖਣ ਲੱਗੇ ਹਾਂ। ਅਤੇ ਇਹੀ ਗੁਰੂ ਅੰਗਦ ਦੇਵ ਜੀ ਮਹਾਰਾਜ ਜੀ ਦਾ ਅਖਾੜਿਆਂ ਦਾ ਸੰਕਲਪ ਸੀ।
ਹੂੰ
ਸੋ ਉਸ ਚੀਜ਼ ਦਾ ਕਾਰਨ ਕਰਕੇ ਚਾਹੇ ਜਿੰਨੇ ਮਰਜ਼ੀ ਬਾਹਰ ਅਸੀਂ ਇਵੈਂਟ ਕਰ ਲਈਏ, ਪਰ ਜਿਹੜਾ ਇਵੈਂਟ ਅਜਿਹਾ ਗੁਰੂ ਘਰ ਦੇ ਵਿੱਚ ਹੁੰਦਾ, ਉਹਦੇ ਵਿੱਚ ਜਦੋਂ ਬੇਨਤੀ ਕਰਦੇ ਹਾਂ ਕਿ ਆਪਾਂ ਇਹਨੂੰ ਡਰੱਗ ਫਰੀ ਕਰਨਾ, ਅਲਕੋਹਲ ਫਰੀ ਕਰਨਾ, ਕਿਉਂਕਿ ਜਿਹੜੀਆਂ ਗੇਮਾਂ ਉਹ ਹੈ ਹੀ ਤੁਹਾਨੂੰ ਨਸ਼ਿਆਂ ਤੋਂ ਮੁਕਤ ਕਰਨ ਲਈ ਸੀ, ਨਾ ਕਿ ਨਸ਼ਿਆਂ 'ਤੇ ਲਾਉਣ ਵਾਸਤੇ ਸੀ।
ਜੀ।
ਅਤੇ ਮੈਂ ਵੀ ਕਈ ਵਾਰੀ ਸੋਚਦਾ ਹੁੰਦਾ ਸੀ ਕਿ ਕਬੱਡੀ ਜਾਂ ਇਹ ਗੇਮਾਂ ਜਿਹੜੀਆਂ ਮਰ ਗਈਆਂ, ਕਿਉਂਕਿ ਜੋ ਕੁਛ ਇਹਦੇ 'ਚ ਇਨਵੋਲਵ ਹੋ ਗਿਆ ਵਾ ਵੀ ਇਹ ਇਹ ਗੇਮਾਂ ਖਤਮ ਹੋਣ ਜਾ ਰਹੀਆਂ। ਪਰ ਜਦੋਂ ਆਪਾਂ ਇਹ ਦੇਖਦੇ ਹਾਂ ਇਵੈਂਟ ਇੱਦਾਂ ਦਾ, ਫਿਰ ਇਹ ਲੱਗਦਾ ਸਾਡੇ ਲੋਕ ਉਹੀ ਪੇਂਡੂ ਮਾਹੌਲ ਦੇ ਵਿੱਚ ਹੀ ਇਹ ਗੇਮਾਂ ਦਾ ਆਨੰਦ ਲੈਣਾ ਚਾਹੁੰਦੇ ਆ ਜਿਵੇਂ ਹੈਗਾ ਸੀ। ਬਸ ਸਾਨੂੰ ਸਿਸਟਮ ਸਹੀ ਜਿਹੜਾ ਉਹ ਗੁਰੂ ਘਰਾਂ ਵਾਂਗੂ ਦੇਣ ਦੀ ਲੋੜ ਆ।
ਹੂੰ
ਅਤੇ ਸਾਨੂੰ ਇਸ ਗੱਲ ਦਾ ਮਾਣ ਆ ਕਿ ਸਾਡੀ ਸੰਗਤ ਜਿਹੜੀ ਹੈ ਇੱਥੋਂ ਦੀ ਆ, ਉਹਨਾਂ ਨੇ ਸਾਡੀ ਹਰ ਬੇਨਤੀ ਨੂੰ ਹਮੇਸ਼ਾ ਮੰਨਦੇ ਵੀ ਆ ਜਦੋਂ ਉਹਨਾਂ ਨੂੰ ਕਹੀਦਾ ਕਿ ਆਪਾਂ ਜੇ ਸਾਰੇ ਜਾਣੇ ਇਸ ਕੰਟਰੀ 'ਚ ਆਪਣੀ ਇਮੇਜ ਨੂੰ ਉੱਪਰ ਰੱਖਣਾ, ਇਹਨਾਂ ਦੇਸ਼ਾਂ ਦੇ ਵਿੱਚ ਲੀਡਰਾਂ ਦੇ ਨਾਲ ਜੋ ਅੱਜ ਸਾਡਾ ਵਕਾਰ ਸਾਡੀ ਕੌਮ ਦਾ ਬਣਿਆ, ਇਹਨੂੰ ਹੋਰ ਉੱਪਰ ਚੱਕਣਾ, ਤਾਂ ਫਿਰ ਸਾਨੂੰ ਆਪਣੀ ਯੂਨਿਟੀ ਵੀ ਅਤੇ ਸਾਨੂੰ ਡਿਸਿਪਲਿਨ ਵੀ ਦਿਖਾਉਣਾ ਪਊਗਾ ਜੀ।
ਬਿਲਕੁਲ ਠੀਕ ਹੈ। ਕਹਿੰਦੇ ਹੁੰਦੇ ਆ ਨਾ ਕਿ ਬੰਦੇ ਦੇ ਕੰਨ ਕਦੇ ਬੰਦੇ ਨੂੰ ਝੂਠ ਨਹੀਂ ਬੋਲਦੇ। ਤੁਹਾਨੂੰ ਪੋਸਟ ਇਵੈਂਟ ਕਿਹੜੀਆਂ ਖਾਮੀਆਂ ਜਾਂ ਕਿਹੜੀਆਂ ਤਰੁੱਟੀਆਂ ਨਜ਼ਰ ਆਉਂਦੀਆਂ ਨੇ ਜਿਹੜੀਆਂ ਅਗਲੇ ਸਾਲ ਤੁਹਾਨੂੰ ਲੱਗਦਾ ਕਿ ਠੀਕ ਕਰਨ ਦੀ ਲੋੜ ਹੈ? ਕਲੈਕਟਿਵਲੀ ਮੇਰਾ ਤੁਹਾਨੂੰ ਦੋਵਾਂ ਨੂੰ ਸਵਾਲ ਹੈ, ਇੱਕ ਇੱਕ ਕਰਕੇ ਮੈਂ ਤੁਹਾਡਾ ਰਿਐਕਸ਼ਨ ਜਾਣਨਾ ਚਾਹੂੰਗਾ।
ਪਹਿਲੀ ਗੱਲ ਤਾਂ ਇਹ ਆ ਜੀ, ਜਿਹੜਾ ਸਭ ਤੋਂ ਵੱਡੀ ਸਾਡੇ ਇਹਦੇ 'ਚ ਹੈਗੀ ਆ ਜਿਹੜੀ ਸਾਡਾ ਵੱਧ ਜਿਹੜਾ ਭਾਈਚਾਰਾ, ਉਹਦਾ ਕਰਕੇ ਜਿਹੜੀ ਕਪੈਸਿਟੀ ਆ ਉਹਨੂੰ ਤਾਂ ਜਿੱਥੇ ਅਸੀਂ ਨਾਲ ਵਧਾਉਣਾ ਹੀ ਆ। ਸਾਡੇ ਕੋਲ ਕਾਰ ਪਾਰਕਿੰਗ ਦੇ ਇਸ਼ੂ ਆ, ਸਾਡੇ ਅਸੀਂ ਬਹੁਤ ਰਿਕੁਐਸਟਾਂ ਕੀਤੀਆਂ ਕਿ ਆਪਾਂ ਵੱਡੀ ਕਾਰ ਪਾਰਕ ਹਾਇਰ ਕੀਤੀ, ਉੱਥੋਂ ਬੱਸਾਂ ਲਾਈਆਂ, ਪਰ ਲੋਕ ਸਿੱਧਾ ਉੱਥੇ ਹੀ ਆਉਣਾ ਚਾਹੁੰਦੇ ਆ, ਗੁਰੂ ਘਰ ਹੀ ਆਉਣਾ ਚਾਹੁੰਦੇ ਆ।
ਗੁਰੂ ਘਰ ਹੀ ਆਉਣਾ ਚਾਹੁੰਦੇ ਸੀ, ਪਰ ਹਰ ਬੰਦਾ ਚਾਹੁੰਦਾ ਗੱਡੀ ਇੱਥੇ ਆਉਣੀ ਚਾਹੀਦੀ।
ਹਾਂਜੀ, ਬਿਲਕੁਲ ਜੀ। ਅਤੇ ਤੀਸਰਾ ਸਾਨੂੰ ਇਹ ਲੱਗਿਆ ਕਿ ਅਜੇ ਵੀ ਕਿਤੇ ਨਾ ਕਿਤੇ ਜਦੋਂ ਕੋਈ ਚੀਜ਼ ਅਸੀਂ ਖਾਂਦੇ ਹਾਂ, ਰਬਸ਼ ਜਿਹੜਾ ਆਪਾਂ ਕਿਤੇ ਨਾ ਕਿਤੇ ਸਿੱਟ ਦਿੰਦੇ ਹਾਂ ਰੋਡ ਦੇ ਉੱਪਰ, ਜਦੋਂ ਕਿ ਆਏ ਹੋਏ ਲੀਡਰਾਂ ਲਈ ਸਾਨੂੰ ਇਹੋ ਜਿਹੀ ਇਮੇਜ ਨਹੀਂ ਚਾਹੀਦੀ ਕਿ ਕੁਛ ਵੀ ਨਹੀਂ।
ਹੂੰ
ਜੇ ਤੁਸੀਂ ਤੀਹ ਸੈਕਿੰਡ ਜਿਹੜੇ ਆ ਆਪਣੀ ਚੀਜ਼ ਖਾ ਕੇ ਤੁਸੀਂ ਉਹਦੇ 'ਚ ਬਾਕਸ 'ਚ ਪਾਉਂਦੇ ਹੋ ਤਾਂ ਤੁਹਾਡੀ ਬੜੀ ਸਫਾਈ, ਕਲੀਨਿੰਗ ਸਾਰੇ ਦੇਖ ਕੇ ਉਹ ਡਿਸਿਪਲਨ। ਚੌਥਾ ਹੈਗਾ ਸਾਨੂੰ ਜੋ ਦੋ ਚਾਰ ਕਮੈਂਟ ਆਏ, ਉਹ ਹੈਗੇ ਕਾਰ ਪਾਰਕਿੰਗ, ਕਿਸੇ ਦੀ ਪ੍ਰੋਪਰਟੀ ਦੇ ਅੱਗੇ ਗੱਡੀ ਖੜ੍ਹੀ ਕਰ ਦੇਣੀ, ਡਰਾਈਵੇ ਦੇ ਕੋਈ ਕੰਮ 'ਤੇ ਨਾ ਜਾ ਹੋਣਾ।
ਹੂੰ
ਛੋਟੀਆਂ ਛੋਟੀਆਂ ਜਿਹੜੀਆਂ ਚੀਜ਼ਾਂ ਜਿਹੜੀਆਂ ਖਾਸ ਤੌਰ 'ਤੇ ਜਿਹੜੇ ਸਾਡੇ ਲੋਕ ਅਜੇ ਨਵੇਂ ਵੀ ਆਉਂਦੇ ਆ, ਕਈ ਵਾਰ ਉਹ ਬਹੁਤੀਆਂ ਚੀਜ਼ਾਂ ਨੂੰ ਇਗਨੋਰ ਕਰ ਦਿੰਦੇ ਆ।
ਹੂੰ
ਜਿਹੜੇ ਪੁਰਾਣੇ ਆ ਉਹ ਫਿਰ ਖਿੱਚਦੇ ਇਹਨਾਂ ਚੀਜ਼ਾਂ ਦੇ ਉੱਪਰ ਵੀ, ਵੀ ਤੁਸੀਂ ਇਹਨਾਂ ਨੂੰ ਕਿਉਂ ਨਹੀਂ ਚੀਜ਼ਾਂ ਨੂੰ ਲਾਜ਼ਮੀ ਕਰਦੇ।
ਹਾਂ
ਸੋ ਪਰ ਥੋੜ੍ਹਾ ਚਿਰ ਜਿੱਦਾਂ ਆਪਾਂ ਕਹਿੰਦੇ ਕਿ ਜਦੋਂ ਅਸੀਂ ਇੱਥੋਂ ਇੰਡੀਆ ਜਾਂਦੇ ਹਾਂ ਤਾਂ ਅਸੀਂ ਜਾਂਦਿਆਂ ਹੀ ਏਅਰਪੋਰਟ ਦੇ ਉੱਪਰੋਂ ਹੀ ਬੈਲਟ ਲਾਉਣੀ ਸ਼ੁਰੂ ਕਰ ਦਿੰਦੇ ਹਾਂ, ਇੱਥੇ ਆਉਂਦੇ ਅਸੀਂ ਗੱਡੀ 'ਚ ਬੈਲਟ ਲਾਉਣੀ ਸ਼ੁਰੂ ਕਰ ਦਿੰਦੇ ਹਾਂ।
ਜੀ ਹਾਂਜੀ
ਸੋ ਥੋੜ੍ਹੇ ਜਿਹੇ ਡਿਸਿਪਲਨ ਜਿਹੜੇ ਉਹ ਡਿਸਿਪਲਨ ਦੇਖ ਕੇ ਹੀ ਤੁਹਾਨੂੰ ਜਿਹੜਾ ਉਹ ਪਤਾ ਲੱਗਦਾ ਜੀ। ਅਤੇ ਰਿਕੁਐਸਟ ਕਰਾਂਗੇ ਭਾਈਚਾਰੇ ਨੂੰ ਸਾਰੇ ਸਾਥ ਦਿਓ ਇਹਦੇ ਵਿੱਚ।
ਜੀ,
ਅਸੀਂ ਤਾਂ ਸਿਰਫ ਇੱਕ ਪ੍ਰਬੰਧ ਲਈ ਅਪੀਲ ਕਰ ਸਕਦੇ ਹਾਂ, ਕਿਉਂਕਿ ਦਸ, ਵੀਹ, ਪੰਜਾਹ, ਸੌ ਬੰਦਾ ਜਿਹੜਾ ਵਲੰਟੀਅਰ ਹੁੰਦਾ ਉਹ ਇੰਨਾ ਕੰਮ ਨਹੀਂ ਕਰ ਸਕਦਾ ਜਿੰਨਾ ਵੀਹ ਹਜ਼ਾਰ, ਪੱਚੀ ਹਜ਼ਾਰ ਸੰਗਤ ਜਿਹੜੀ ਆਈ ਹੁੰਦੀ ਉਹ ਰਲ ਕੇ ਕਰ ਸਕਦੀ।
ਬਿਲਕੁਲ ਠੀਕ ਹੈ। ਹਕੀਮਪੁਰ ਸਾਹਿਬ, ਤੁਹਾਡਾ ਕੀ ਕਹਿਣਾ?
ਮੇਰਾ ਹੱਥ ਜੋੜ ਕੇ ਬੇਨਤੀ ਆ ਸੰਗਤ ਨੂੰ ਵੀ ਇਹ ਇੱਕ ਜਿਹੜਾ ਸਾਡਾ ਇਵੈਂਟ ਆ, ਇਹ ਇੱਕ ਬਹੁਤ ਪਵਿੱਤਰ ਗੁਰੂ ਘਰ ਦੇ ਵਿੱਚ ਹੁੰਦਾ ਹਰ ਸਾਲ। ਇਹਨੂੰ ਨਸ਼ਾ ਮੁਕਤ, ਜਿਹੜੇ ਕੋਈ ਵੀ ਸ਼ਰਾਰਤੀ ਅਨਸਰ ਇੱਥੇ ਅਗਲੇ ਸਾਲ ਨੂੰ ਸਾਡੀ ਬਹੁਤ ਜ਼ਿਆਦਾ ਸਖਤਾਈ ਹੋਊਗੀ, ਕੋਈ ਬੀਰ, ਵਾਈਨ, ਵੈਸਕੀ, ਕੋਈ ਵੀ ਇੱਦਾਂ ਦੀ ਲੋ ਲੈ ਕੇ ਅੰਦਰ ਨਾ ਹੋਣੀ ਚਾਹੀਦੀ।
ਹੂੰ ਗੁਰੂ ਘਰ ਦੇ ਪ੍ਰੈਮਿਸਿਸ 'ਚ ਦਾਖਲ ਨਹੀਂ ਹੋਣ ਦੇਣੀ। ਹੂੰ
ਜੇ ਕੋਈ ਅਸੀਂ ਫੜਿਆ ਗਿਆ ਬੰਦਾ ਤਾਂ ਉਹਦਾ ਫਿਰ ਇੱਕ ਡਿਫਰੈਂਟ ਹੀ ਤਰੀਕੇ ਦੇ ਨਾਲ ਉਹਦਾ ਹੱਲ ਹੋਊਗਾ। ਸੋ ਅਸੀਂ ਸਾਰੀ ਸੰਗਤ ਨੂੰ ਬੇਨਤੀ ਕਰਦੇ ਹਾਂ ਵੀ ਸਾਡਾ ਸਾਥ ਦਿਓ, ਕਿਉਂਕਿ ਮੈਂ ਕਿਸੇ ਵਰਲਡ ਦੀ ਕੰਟਰੀ ਨੂੰ ਨਿੰਦਦਾ ਨਹੀਂ, ਪਰ ਨਿਊਜ਼ੀਲੈਂਡ ਇੱਕ ਇਹੋ ਜਿਹੀ ਇੱਥੇ ਪਵਿੱਤਰ ਸਟੇਡੀਅਮ ਦੇ ਵਿੱਚ ਸਾਰੇ ਵਰਲਡ ਹੀ ਸਾਡੀ ਇਹ ਸ਼ਲਾਘਾ ਕਰਦਾ ਵੀ ਇਹ ਨਸ਼ਾ ਮੁਕਤ ਜਿਹੜਾ ਮੇਲਾ ਹੁੰਦਾ। ਸੋ ਇਹਨੂੰ ਅਸੀਂ ਹੋਰ ਵੀ ਸਟਰੋਂਗ ਕਰਾਂਗੇ ਵੀ ਅਗਲੇ ਸਾਲ ਸਾਡੇ ਡਿਫਰੈਂਟ ਜਿਹੜੇ ਤਰੀਕੇ ਹੋਣਗੇ ਇਹਨੂੰ ਨਸ਼ਾ ਮੁਕਤ ਕਰਨ ਨੂੰ। ਕੋਈ ਬੰਦਾ ਐਤਕੀ ਵੀ ਸਾਨੂੰ ਕੋਈ ਖਬਰ ਨਹੀਂ ਮਿਲੀ, ਪਰ ਅਸੀਂ ਅਪੀਲ ਕਰਦੇ ਸੰਗਤ ਨੂੰ ਵੀ ਇਹ ਚੀਜ਼ ਹੋਣੀ ਨਹੀਂ ਚਾਹੀਦੀ।
ਜੀ, ਹੋਣੀ ਨਹੀਂ ਚਾਹੀਦੀ।
ਹਾਂ, ਸਾਡਾ ਸੌ ਪਰਸੈਂਟ ਇਹਦੇ ਉੱਤੇ ਟੀਚਾ ਆ। ਦਲਜੀਤ ਭਾਈ ਤਾਂ ਕਾਫੀ ਅਪਸੈਟ ਵੀ ਹੋ ਜਾਂਦੇ ਇਹਨਾਂ ਗੱਲਾਂ ਤੇ ਤਾਂ, ਪਰ ਇਹਨੂੰ ਅਸੀਂ ਅਗਲੇ ਸਾਲ ਹੋਰ ਲੈਵਲ ਤੇ ਚੈਕਿੰਗ ਕਰਾਂਗੇ ਇਹਦੀ, ਜਿਹੜੀ ਜੋ ਐਤਕੀ ਵੀ ਅਸੀਂ ਚੈਕਿੰਗ ਕੀਤੀ ਆ, ਪਰ ਅਗਲੇ ਸਾਲ ਇਹਦਾ ਲੈਵਲ ਡਿਫਰੈਂਟ ਹੋਊਗਾ।
ਹਾਂਜੀ, ਜਿਵੇਂ ਤੁਸੀਂ ਪੁਰਾਣੇ ਹੋ ਇੱਥੇ, ਤੁਸੀਂ ਯੂਜ਼ ਟੂ ਹੋ ਗਏ ਇੱਥੋਂ ਦੇ ਸਿਸਟਮ ਦੇ ਬਾਰੇ, ਇੱਥੋਂ ਦੀਆਂ ਹਦਾਇਤਾਂ ਦੇ ਬਾਰੇ, ਉਸੇ ਤਰ੍ਹਾਂ ਮੈਂ ਕੁਝ ਪੁਰਾਣੇ ਲੋਕਾਂ ਨੂੰ ਜਿਹੜੇ ਡਿਸਪਲਿਨ ਨੂੰ ਬੜਾ ਪਸੰਦ ਕਰਦੇ ਆ, ਉਹਨਾਂ ਨੂੰ ਮੈਂ ਦਲਜੀਤ ਸਿੰਘ ਜੀ ਇਹ ਗੱਲਾਂ ਕਰਦੇ ਸੁਣਿਆ ਇੱਥੇ, ਕਹਿੰਦੇ ਕਿ ਜਿਹੜੀ ਸਿਕਿਉਰਿਟੀ ਹੈ ਨਾ ਉਹ punjabi ਮੂਲ ਦੀ ਨਹੀਂ ਹੋਣੀ ਚਾਹੀਦੀ, ਕਹਿੰਦੇ ਉਹ ਲਿਹਾਜ਼ ਕਿਤੇ ਨਾ ਕਿਤੇ ਪਾਲਦੇ ਆ। ਤੁਸੀਂ ਇਸ ਗੱਲ ਨੂੰ ਮਹਿਸੂਸ ਕਰਦੇ ਹੋ ਵੀ ਸਾਡੇ ਬੰਦੇ ਜਿਹੜੇ ਆ ਕਿ ਉਹ ਸਿਸਟਮ ਨੂੰ ਮਿਸਯੂਜ਼ ਕਰ ਜਾਂਦੇ ਆ ਤੇ ਜਿਹੜਾ ਆਊਟਰ ਜ਼ੋਨ ਦੇ ਅੰਦਰ ਸਿਕਿਉਰਿਟੀ ਆ ਉਹ ਜਾਂ ਤਾਂ ਇੱਥੋਂ ਦੀ ਲੋਕਲ ਹੋਣੀ ਚਾਹੀਦੀ ਆ ਜਾਂ ਦੂਸਰੀ ਕਮਿਊਨਿਟੀ ਹੋਣੀ ਚਾਹੀਦੀ?
ਬਿਲਕੁਲ ਜੀ, ਇਹ 'ਚ ਪਹਿਲੀ ਤਾਂ ਗੱਲ ਮੈਂ ਕਹਿੰਦਾ ਕਿ ਜੇ ਸਾਡਾ ਭਾਈਚਾਰਾ ਡਿਸਪਲਿਨ 'ਚ ਆ ਗਿਆ, ਸਾਨੂੰ ਗੁਰਦੁਆਰਿਆਂ 'ਚ ਸਿਕਿਉਰਿਟੀ ਦੀ ਲੋੜ ਹੀ ਨਹੀਂ ਪੈਣੀ।
ਠੀਕ ਕਹਿ ਰਹੇ ਹੋ।
ਦੂ ਹਾਂਜੀ, ਦੂਸਰੀ ਗੱਲ ਇਹ ਆ ਕਿ ਪਤਾ ਨਹੀਂ ਕਿਉਂ ਅਸੀਂ ਕਈ ਵਾਰ ਇਹ ਚੀਜ਼ ਸੋਚਦੇ, ਜਿੰਨਾ ਚਿਰ ਸਾਨੂੰ ਕੋਈ ਹੈ ਨਾ ਗਲ ਤੋਂ ਫੜ ਕੇ ਜਾਂ ਸਾਡੀ ਬਾਂਹ ਮਰੋੜ ਕੇ ਪਿੱਛੇ ਲਾ ਕੇ ਬਾਹਰ ਨਹੀਂ ਕੱਢਦਾ, ਅਸੀਂ ਉਨਾ ਚਿਰ ਤੱਕ ਉਹਨੂੰ ਸਿਕਿਉਰਿਟੀ ਸਮਝਦੇ ਹੀ ਨਹੀਂ, ਹੈ ਨਾ।
ਹਾਂ, ਸਮਝਦੇ ਨਹੀਂ, ਬਿਲਕੁਲ ਸਹੀ ਗੱਲ ਆ।
ਅਤੇ ਤੀਸਰੀ ਗੱਲ ਜੀ ਜੀ ਬਿਲਕੁਲ ਜੀ, ਈਵਨ ਸਾਡੇ ਮੈਂ ਕਹਿੰਦਾ ਕਿ ਸਾਡਾ ਆਫੀਸਰ ਕੋਈ ਵਿਚਾਰਾ ਯੂਨੀਫਾਰਮ ਪਾ ਕੇ ਪੁਲਿਸ ਵਾਲਾ ਆ ਜਾਂਦਾ, ਤਾਂ ਵੀ ਅਸੀਂ ਉਹਨੂੰ ਪੁਲਿਸ ਵਾਲਾ ਨਹੀਂ ਸਮਝਦੇ, ਹੈ ਨਾ।
ਜ਼ਬਾਨੀ ਤੌਰ ਤੇ ਕਈ ਗੱਲ ਨੂੰ ਕਮਾਂਡ ਨਹੀਂ ਸਮਝਦੇ।
ਸੋ ਜਿਹੜਾ ਸਾਨੂੰ ਦਬਕਾ ਮਾਰ ਕੇ ਗੱਲ ਕਰਦਾ, ਅਸੀਂ ਉਸ ਹੀ ਗਟਸ ਨੂੰ ਜਿਹੜਾ ਸਮਝਦੇ ਕਿ ਇਹ ਬੰਦਾ ਜਿਹੜਾ ਰੋਬ ਵਾਲਾ ਸਖਤ ਬੜਾ।
ਠੀਕ ਕਹਿ ਰਹੇ ਵੀ ਸਖਤ ਬੜਾ,
ਜਿਵੇਂ ਮੈਂ ਕਹਿੰਦਾ ਕੋਈ ਚੰਗਾ ਭਲਾ ਲੀਡਰ ਜਿਹੜਾ ਇੰਡੀਆ ਦੇ ਵਿੱਚ, ਉਹ ਵਿਚਾਰਾ ਬਿਨਾਂ ਸਿਕਿਉਰਿਟੀ ਤੋਂ ਦੋ ਚਾਰ ਪੁਲਿਸ ਵਾਲੇ ਲਵੇ ਤਾਂ ਉਹਨੂੰ ਮੰਤਰੀ ਸਮਝਿਆ ਹੀ ਨਹੀਂ ਜਾਂਦਾ।
ਉਹਨੂੰ ਮੰਨਦੇ ਹੀ ਨਹੀਂ।
ਹਾਂਜੀ, ਸੋ ਉਹੀ ਹਾਲ, ਉਹ ਇੱਕ ਸਾਡੇ ਦਿਮਾਗ ਦੇ ਵਿੱਚ ਉਹ ਚੀਜ਼ ਪਈ ਹੋਈ ਹੈ। ਇਹ ਰਿਕੁਐਸਟ ਹੈ ਭਾਈਚਾਰੇ ਨੂੰ ਕਿ ਸਾਨੂੰ ਲੋੜ ਨਾ ਪਵੇ ਇਹਨਾਂ ਚੀਜ਼ਾਂ ਦੀ। ਪਰ ਜੇ ਇਸ ਗੱਲ ਨਾਲ ਮੈਂ ਬਿਲਕੁਲ ਸਹਿਮਤ ਹਾਂ ਕਿ ਜਦੋਂ ਆਪਣਾ ਕੋਈ ਭਾਈਚਾਰੇ ਦਾ ਹੁੰਦਾ ਤਾਂ ਉਹ ਵੀ ਸੰਗ ਸ਼ਰਮ ਕਰਦਾ ਵਾ ਵੀ ਮੈਂ ਨਾ ਕਵਾਂ ਮੇਰੇ ਤੋਂ ਵੱਡਾ ਆ, ਜਾਂ ਨਾ ਮੈਂ ਕਵਾਂ ਇਹ ਮੇਰੇ ਤੋਂ ਛੋਟਾ ਆ।
ਹਾਂ,
ਉਹ ਫਿਰ ਵੀ ਜਿੰਨਾ ਮਰਜ਼ੀ ਉਹ ਸਿਕਿਉਰਿਟੀ ਵਾਲਾ, ਪਰ ਉਹ ਇੱਕ ਨਾਲ ਦੀ ਨਾਲ ਆਪਣੇ ਆਪ ਨੂੰ ਉਸ ਕਮਿਊਨਿਟੀ ਦਾ ਪਾਰਟ ਸਮਝਦਾ।
ਤੁਹਾਡੀ ਗੱਲ ਨੂੰ ਮੈਂ ਵੱਡੀ ਕਰਦਾ, ਜਿਵੇਂ ਤੁਹਾਡੇ ਪ੍ਰਾਈਮ ਮਿਨਿਸਟਰ ਇਲੈਕਸ਼ਨ ਆਏ ਸੀ ਇੱਥੇ ਬਿਨਾਂ ਤਾਮ ਝਾਮ ਤੋਂ, ਇੰਡੀਆ ਆਏ ਹੁੰਦੇ ਤਾਂ ਕਿਸੇ ਨੇ ਰੋਕ ਕੇ ਕਹਿ ਦੇਣਾ ਸੀ ਯਾਰ ਤੂੰ ਪ੍ਰਧਾਨ ਮੰਤਰੀ ਲੱਗਦਾ ਹੀ ਨਹੀਂ, ਤੇਰੇ ਨਾਲ ਤਾਮ ਝਾਮ ਹੀ ਹੈ ਨਹੀਂ। ਤਾਂ ਪ੍ਰਾਈਮ ਮਿਨਿਸਟਰ ਵਾਲਾ ਸਬੱਬ ਕਿਵੇਂ ਬਣਦਾ? ਮੈਂ ਤੁਹਾਡੀ ਪੋਸਟ ਪੜ੍ਹਦਾ, ਤੁਸੀਂ ਕਹਿੰਦੇ ਹੋ ਕਿ ਸੱਤ ਦਿਨਾਂ ਦੇ ਸ਼ਾਰਟ ਨੋਟਿਸ ਤੇ। ਇਹਨਾਂ ਮੁਲਕਾਂ 'ਚ ਕੀ ਪ੍ਰੋਸੀਜਰ ਹੁੰਦਾ, ਕਿੰਨੇ ਚਿਰ ਪਹਿਲਾਂ ਕਹਿਣਾ ਪੈਂਦਾ? ਔਰ ਇਹ ਜਿਹੜੇ ਲੀਡਰ ਆਏ ਤੁਹਾਡੇ ਜਿੰਨੇ ਵੀ, ਚਾਹੇ ਉਹ ਸੱਤਾ ਧਿਰ ਦੇ ਸੀ ਚਾਹੇ ਉਹ ਆਪੋਜੀਸ਼ਨ ਦੇ ਸੀ, ਇਹ ਸਬੱਬ ਕਿਵੇਂ ਬਣਦਾ ਹੈ, ਕਿਵੇਂ ਅਪਰੋਚ ਹੁੰਦੀ ਹੈ ਔਰ ਕਿਵੇਂ ਉਹ ਡਿਸਾਈਡ ਕਰਦੇ ਨੇ ਕਿ ਇਸ ਤਰ੍ਹਾਂ ਓਪਨ ਕਮਿਊਨਿਟੀ ਦੇ ਵਿੱਚ ਆਉਣਾ ਉਹਨਾਂ ਲਈ ਸੇਫ ਹੈ, ਨਹੀਂ ਹੈ, ਆਉਣਾ ਚਾਹੀਦਾ ਜਾਂ ਨਹੀਂ ਆਉਣਾ ਚਾਹੀਦਾ, ਕਿਉਂਕਿ ਇੱਥੇ ਵੀ ਪੋਲੀਟੀਕਲ ਬਹੁਤ ਤਰੀਕਿਆਂ ਦੇ ਨਾਲ ਸੋਚਿਆ ਜਾਂਦਾ?
ਜੀ, ਪਿਛਲੇ ਸਾਲ ਮੈਂ ਸਾਰੇ ਜਿੰਨੇ ਸਾਡੇ ਪ੍ਰਬੰਧਕ, ਜਿਹੜਾ ਸਾਡਾ ਬੋਰਡ ਹੈ, ਮੈਂ ਉਹਨਾਂ ਨੂੰ ਰਿਕੁਐਸਟ ਕੀਤੀ ਸੀ ਕਿ ਆਪਾਂ ਬਿਲਕੁਲ ਕਿਸੇ ਵੀ ਲੀਡਰ ਨੂੰ ਜਿਹੜਾ ਉਹ ਨਹੀਂ ਸੱਦਣਾ, ਆਪਾਂ ਸਿਰਫ ਬਹਿ ਕੇ ਗੇਮਾਂ ਦਾ ਆਨੰਦ ਮਾਣੀਏ, ਭਾਈਚਾਰੇ ਨੂੰ ਗੇਮਾਂ ਦਾ ਆਨੰਦ ਮਾਣਨ ਦੀਏ।
ਹੂੰ
ਤਾਂ ਉਹ ਇਵੇਂ ਹੀ ਚੱਲਿਆ। ਪਰ ਐਤਕੀ ਜਿਵੇਂ ਇਹ ਕਹਿ ਲਓ ਕਿ ਤੁਹਾਨੂੰ ਫੈਸਲੇ ਜਿਹੜੇ ਡਿਸੀਜਨ ਹੈ, ਉਹ ਜਿਹੜਾ ਸਾਰਾ ਪ੍ਰਬੰਧਕੀ ਬੋਰਡ ਬਣਾਉਂਦਾ, ਤੁਹਾਨੂੰ ਚੱਲਣਾ ਪੈਂਦਾ।
ਜੀ
ਤੇ ਜਦੋਂ ਐਤਕੀ ਉਹਨਾਂ ਨੂੰ ਅਸੀਂ ਕਿਹਾ ਕਿ ਅਸੀਂ ਕਿਸੇ ਨੂੰ ਨਹੀਂ ਬੁਲਾਇਆ, ਇਹ ਲਾਸਟ ਹੀ ਵੀਕ ਦੀ ਗੱਲ ਹੈ, ਤਾਂ ਉਹ ਮੈਨੂੰ ਕਹਿਣ ਲੱਗੇ ਕਿ ਸਾਡੇ ਖਿਆਲ ਮੁਤਾਬਕ ਜਿਹੜਾ ਕਿਉਂਕਿ ਅਗਲਾ ਸਾਲ ਹੁਣ ਇਲੈਕਸ਼ਨ ਈਅਰ ਆ ਰਿਹਾ, ਤੇ ਸਾਨੂੰ ਸਾਰੀਆਂ ਪਾਰਟੀਆਂ ਨੂੰ ਅਜਿਹੇ ਇਵੈਂਟ 'ਤੇ ਸੱਦਣਾ ਚਾਹੀਦਾ ਤਾਂ ਕਿ ਆਪਾਂ ਫਿਰ ਆਪਣੇ ਭਾਈਚਾਰੇ ਲਈ ਕੋਈ, ਜਿਵੇਂ ਆਪਾਂ ਪਿਛਲੀ ਵਾਰ ਜਸਿੰਡਾ ਆਰਡਰਨ ਨੂੰ ਸੱਦ ਕੇ ਓਪਨਿੰਗ ਕਰਵਾ ਕੇ ਇੱਕ ਉਹਦੇ ਸਾਹਮਣੇ ਵੱਡੇ ਮਸਲੇ ਰੱਖੇ ਸੀ ਭਾਈਚਾਰੇ ਦੇ, ਤੇ ਜਿਨ੍ਹਾਂ ਚੋਂ ਕਾਫੀ ਸੋਲਵ ਵੀ ਹੋਏ, ਵੀ ਆਪਾਂ ਉਵੇਂ ਇਹਨਾਂ ਨਾਲ ਵੀ ਰੱਖਣੇ ਸ਼ੁਰੂ ਕਰੀਏ।
ਜੀ ਜੀ
ਤਾਂ ਫਿਰ ਅਸੀਂ ਲਾਸਟ ਹੀ ਮੰਡੇ, ਜਿਹਨਾਂ 'ਚ ਇਹ ਕਹਿ ਲਓ ਪੰਜ ਦਿਨ ਦੇ ਨੋਟਿਸ ਦੇ ਨਾਲ ਪ੍ਰਧਾਨ ਮੰਤਰੀ ਦੇ ਆਫਿਸ ਨੂੰ ਕੰਟੈਕਟ ਕੀਤਾ, ਡੈਪਟੀ ਪ੍ਰਾਈਮ ਮਿਨਿਸਟਰ ਜਿਹੜੇ ਉਹ ਕੋਲੀਸ਼ਨ ਸਰਕਾਰ ਚੋਂ ਸੀ ਉਹਨਾਂ ਨਾਲ ਕੀਤਾ, ਓਪੋਜੀਸ਼ਨ ਨਾਲ ਕੰਟੈਕਟ ਕੀਤਾ।
ਹਾਂ ਹਾਂ
ਤਾਂ ਤੁਸੀਂ ਇਹ ਦੇਖੋ ਕਿ ਪ੍ਰਧਾਨ ਮੰਤਰੀ ਦੇ ਆਫਿਸ ਨੇ ਸਾਨੂੰ ਦੋ ਘੰਟੇ ਦੇ ਵਿੱਚ ਸਾਡੇ ਕੋਲ ਕਨਫਰਮੇਸ਼ਨ ਆ ਗਈ ਸੀ ਕਿ ਉਹ ਉਡੀਕ ਰਿਹਾ ਕਿ ਮੈਂ ਟਾਕਾਨੇਨੀ ਜਿਹੜਾ ਉਹ ਕਦੋਂ ਜਾਣਾ।
ਹੂੰ
ਤੇ ਉਹਨਾਂ ਨੇ ਕਿਹਾ ਕਿ ਛੇ ਵੀਕ ਦਾ ਪ੍ਰਬੰਧ ਚਾਹੀਦਾ ਏਜੰਸੀਆਂ ਨੂੰ ਉਹਨਾਂ ਦੀ ਫੇਰੀ ਵਾਸਤੇ, ਪਰ ਕਿਉਂਕਿ ਟਾਈਮ ਬਹੁਤ ਥੋੜ੍ਹਾ, ਸੋ ਏਜੰਸੀਆਂ ਤੁਹਾਡੇ ਨਾਲ ਇਮੀਡੀਏਟਲੀ ਕੰਟੈਕਟ ਕਰਨਗੀਆਂ।
ਆਲਰਾਈਟ ਜੀ
ਸੋ ਚਾਰ ਦਿਨ ਉਹਨਾਂ ਨੇ ਸਾਡੇ ਨਾਲ ਵਰਕ ਕੀਤਾ ਤੇ ਛੇ ਬੰਦੇ ਉਹਨਾਂ ਨੇ ਵੈਟਡ ਕੀਤੇ ਸੀ, ਜਿਹੜੇ ਛੇ ਜਣੇ ਉਹਨਾਂ ਨੂੰ welcome ਕਰਨ ਲਈ ਆਉਣ।
ਹੂੰ
ਤੇ ਇਸ ਕਰਕੇ ਉਹ ਅਚਾਨਕ ਹੀ ਜਿੱਦਾਂ ਸਬੱਬ ਬਣਿਆ।
ਹੂੰ
ਡਿਪਟੀ ਪ੍ਰਧਾਨ ਮੰਤਰੀ ਜਿਹੜੇ ਆ ਜੀ, ਉਹ ਸਾਡੇ ਮਿੱਤਰ ਵੀ ਸੀ, ਉਹਨਾਂ ਨਾਲ ਫੋਨ 'ਤੇ ਟੈਕਸਟ ਮੈਸੇਜ 'ਤੇ ਲਗਾਤਾਰ ਉਹਨੂੰ ਕਿ ਤੁਸੀਂ ਸਿਕਿਉਰਿਟੀ ਦੀ ਪਰਵਾਹ ਨਾ ਕਰੋ, ਅਸੀਂ ਬੈਠੇ ਇੱਥੇ।
ਅੱਛਾ।
ਤੇ ਉਹਨਾਂ ਨੇ ਕਿਹਾ ਕਿ ਠੀਕ ਆ, ਮੇਰਾ ਆਪਣਾ ਪ੍ਰੋਟੋਕੋਲ ਤਾਂ ਹੈ, ਸਿਕਿਉਰਿਟੀ ਨੇ ਕਰਨਾ ਹੀ ਹੈ ਸਾਰਾ ਕੁਝ, ਪਰ ਯੈਸ, ਮੈਂ ਤੁਹਾਨੂੰ ਕਨਫਰਮ ਕਰ ਰਿਹਾ ਕਿ ਮੈਂ ਪਹੁੰਚੂੰਗਾ।
ਹਾਂ ਜੀ
ਇਹ ਚੀਜ਼ਾਂ ਮੈਂ ਸਾਰੀਆਂ ਉਸ ਦਿਨ ਪਹਿਲੇ ਦਿਨ ਹੀ ਇਹਨਾਂ ਨੂੰ ਬੋਰਡ ਦੇ ਸਾਰਿਆਂ ਨੂੰ ਦੱਸਤੀਆਂ ਸੀ ਕਿ ਕਿਹੜੇ ਕਿਹੜੇ ਜਿਹੜੇ ਆ ਉਹ ਆ ਰਹੇ ਆ। ਤੇ ਓਪੋਜੀਸ਼ਨ ਜਿਹੜੀ ਆ ਜੀ, ਉਹਦੇ 'ਚ ਡਿਪਟੀ ਸਾਡੇ ਜਿਹੜੇ ਪ੍ਰਾਈਮ ਮਿਨਿਸਟਰ ਸੀ ਲਾਸਟ ਟਾਈਮ 'ਤੇ, ਉਹ ਉਹਨਾਂ ਦੇ ਨਾਲ ਐਥਨਿਕ ਮਿਨਿਸਟਰ ਜਿਹੜੇ ਰਹਿ ਚੁੱਕੇ ਆ ਬੀਬੀ ਜੈਨੀ ਸ਼ਲੇਸ਼ਾ, ਸੋ ਸਾਰੇ ਹੀ ਉਹਨਾਂ ਨੇ ਵੀ ਇੱਕ ਵਾਈਡਰ ਗਰੁੱਪ ਦੇ ਵਿੱਚ ਉਹਨਾਂ ਨੇ ਵੀ ਸ਼ਮੂਲੀਅਤ ਕੀਤੀ, ਕਾਫੀ ਦੇਰ ਬਹਿ ਕੇ ਗੇਮਾਂ ਵੀ ਦੇਖੀਆਂ।
ਹੂੰ
ਪਰ ਸਾਡੇ ਲਈ ਜਿੱਦਾਂ ਇਹ ਕਹਿ ਲਓ ਕਿ ਇੱਕ ਸਾਰਿਆਂ ਲਈ ਸਰਪ੍ਰਾਈਜ਼ ਸੀ ਜਦੋਂ ਇਮੀਡੀਏਟਲੀ ਅੰਦਰ ਡਿਪਟੀ ਪ੍ਰਾਈਮ ਮਿਨਿਸਟਰ ਵੜਦਾ, ਕਿਸੇ ਨੂੰ ਨਹੀਂ ਪਤਾ ਸੀ ਵੀ ਉਹ ਆ ਰਿਹਾ।
ਜੀ
ਉਹ ਤੋਂ ਬਾਅਦ 'ਚ ਪ੍ਰਾਈਮ ਮਿਨਿਸਟਰ ਗਰਾਊਂਡ 'ਚ ਆਉਂਦਾ ਤੇ ਕਿਸੇ ਨੇ ਸੋਚਿਆ ਨਹੀਂ ਸੀ ਕਿ ਅੱਜ ਵਰਲਡ ਕੱਪ ਦੇ ਉੱਪਰ ਪ੍ਰਾਈਮ ਮਿਨਿਸਟਰ ਨੇ ਆਉਣਾ।
ਹਾਂ ਜੀ
ਫਿਰ ਉਹ ਤੋਂ ਬਾਅਦ 'ਚ ਆਪੋਜੀਸ਼ਨ ਆ ਗਈ। ਹੁਣ ਤਿੰਨ ਪਾਰਟੀਆਂ ਨੂੰ ਇੱਕੋ ਝੰਡੇ ਥੱਲੇ ਇਕੱਠੇ ਕਰਨਾ ਸੌਖਾ ਕੰਮ ਨਹੀਂ ਸੀ।
It is big thing.
ਤੇ ਸਾਡੇ ਲਈ ਇਹ ਓਨਰ ਵਾਲੀ ਗੱਲ ਹੈ ਕਿ ਸਿੱਖਾਂ ਦੀ ਇਮੇਜ ਆ, ਵਕਾਰ ਹੈ ਇਸ ਕੰਟਰੀ ਦੇ ਵਿੱਚ। ਤੇ ਤੀਸਰਾ ਇਹ ਕਿ ਜਿਹੜਾ ਉਹਨਾਂ ਨੇ ਆਣ ਕੇ ਗਰਾਊਂਡ 'ਚ ਖੜ੍ਹੇ ਹੋ ਕੇ ਕਹਿ ਦੇਣਾ ਇਹ ਵੱਡਾ ਗੁਰਦੁਆਰਾ ਹੀ ਨਹੀਂ, ਇਹ ਸਿੱਖਾਂ ਦੀ ਹੱਬ ਆ, ਸਾਡੇ ਲਈ ਇਹ ਮਾਣ ਵਾਲੀ ਗੱਲ ਹੈ।
ਬਿਲਕੁਲ ਸਹੀ ਗੱਲ ਹੈ, ਬਿਲਕੁਲ ਸਹੀ,
ਤੇ ਉਹਨਾਂ ਤਿੰਨਾਂ ਨੂੰ ਅਸੀਂ ਇੰਸ਼ੋਰੈਂਸ ਦਿੱਤੀ ਸੀ, ਤੁਸੀਂ ਸਿਕਿਉਰਟੀਆਂ ਜੋ ਤੁਹਾਡਾ ਆਪਣਾ ਪ੍ਰੋਟੋਕੋਲ ਕਰੋ, ਪਰ ਸਾਡੀ ਗਾਰੰਟੀ ਇਹ ਹੈ ਜਦੋਂ ਤੁਸੀਂ ਗੁਰਦੁਆਰਾ ਸਾਹਿਬ ਦੀ ਹਦੂਦ ਦੇ ਅੰਦਰ ਆ ਗਏ, ਉਹ ਤੋਂ ਬਾਅਦ 'ਚ ਸਿਕਿਉਰਿਟੀ ਜਿਹੜੀ ਉਹ ਸਿੱਖਾਂ ਦੀ ਆ।
ਹੂੰ ਬਿਲਕੁਲ ਠੀਕ।
ਸੋ ਉਹ ਸਾਡੀ ਗਾਰੰਟੀ ਆ, ਤੁਹਾਨੂੰ ਬਾਹਰ ਤੱਕ ਛੱਡ ਕੇ ਆਉਣਾ।
ਪੋਸਟ ਇਵੈਂਟ ਹੁਣ ਆਪਾਂ ਅਗਲੇ ਦਿਨ ਖੜੇ ਆਂ, ਰਿਐਕਸ਼ਨ ਕੀ ਸੀ ਇਨਕਲੂਡਿੰਗ ਪ੍ਰਾਈਮ ਮਿਨਿਸਟਰ, ਬਾਕੀ ਲੀਡਰਾਂ ਦਾ ਇਸ ਇਵੈਂਟ ਦੇ ਬਾਰੇ? ਤੁਹਾਡੇ ਨਾਲ ਤਾਂ ਕਨਵਰਸੇਸ਼ਨ ਫੋਨ ਤੇ ਹੋਈ ਹੋਣੀ ਹੈ, ਕੀ ਕਹਿੰਦੇ ਨੇ ਉਹ ਇਸ ਇਵੈਂਟ ਬਾਰੇ?
ਪਹਿਲਾਂ ਤਾਂ ਸੋਢੀ ਭਾਜੀ, ਜਦੋਂ ਹੀ ਪ੍ਰਾਈਮ ਮਿਨਿਸਟਰ ਚੱਲੇ ਆ ਤਾਂ ਉਹਨਾਂ ਨੇ ਹੱਥ ਮਿਲਾਉਣ ਸਮੇਂ ਤੁਰਨ ਲੱਗਿਆ ਇੱਕੋ ਗੱਲ ਕਹੀ। ਉਹ ਕਹਿੰਦੇ ਕਿ ਵੀ ਮੈਂ ਜੇ ਅੱਜ ਦਾ ਇਹ ਪ੍ਰੋਗਰਾਮ ਮਿਸ ਕਰ ਜਾਂਦਾ ਤਾਂ ਮੈਂ ਬਹੁਤ ਵੱਡਾ ਘਾਟਾ ਜਿਹੜਾ ਸੀ ਉਹ ਸੋਚਣਾ ਸੀ ਵੀ ਮੈਨੂੰ ਮੈਂ ਇੱਕ ਵੱਡਾ ਇਵੈਂਟ ਜਿਹੜਾ ਮਿਸ ਕਰ ਗਿਆ।
ਹਾਂ
ਮੇਰਾ ਆਉਣ ਲਈ ਇੱਥੇ ਜਿਹੜਾ ਆਉਣਾ ਬੜਾ ਵਧੀਆ ਰਿਹਾ- ਲੱਗਿਆ ਮੈਨੂੰ, ਪਰ ਨਾਲ ਦੀ ਨਾਲ ਉਹਨੇ ਕਿਹਾ ਕਿ ਕ੍ਰਿਸਮਸ ਤੋਂ ਪਹਿਲਾਂ ਪਹਿਲਾਂ ਹੀ ਤਿੰਨ ਹਫ਼ਤੇ ਰਹਿੰਦੇ ਆ, ਮੈਂ ਤੁਹਾਡੇ ਬੋਟ ਦੇ ਨਾਲ ਇੱਕ ਵਾਰ ਵਾਪਸ ਆਣ ਕੇ ਬੈਠਣਾ ਚਾਹੁੰਦਾ ਤੇ ਅਗਲੇ ਸਾਲ ਦਾ ਵਰਲਡ ਕੱਪ ਮੈਂ ਤੁਹਾਡੇ ਨਾਲ ਬੈਠ ਕੇ ਫੀਲਡ ਦੇ ਵਿੱਚ ਦੇਖੂੰਗਾ।
ਹਾਂ ਠੀਕ ਹੈ, ਰਾਈਟ
ਔਰ ਇਹ ਸਾਨੂੰ ਇੱਕ ਤੋਂ ਨਹੀਂ, ਸਾਨੂੰ ਤਿੰਨਾਂ ਹੀ ਪਾਰਟੀਆਂ ਤੋਂ, ਔਰ ਉਹਨਾਂ ਦੇ ਜਿਹੜੇ ਐਮਪੀਜ਼ ਨਾਲ ਆਏ, ਉਹ ਕਹਿ ਰਹੇ ਕਿ ਸਾਨੂੰ ਅ, ਉਹਨਾਂ ਦੇ ਲੀਡਰ ਜਿਹੜੇ ਆ ਉਹ ਉਹ ਉਹਨਾਂ ਨੂੰ ਹੱਗ ਕਰਕੇ ਉਹ ਮਿਲ ਰਹੇ ਆ ਉੱਥੇ ਪਾਰਲੀਮੈਂਟ 'ਚ ਗਿਆ ਨੂੰ ਜਦੋਂ ਕੱਲ੍ਹ ਉੱਥੇ ਪਹੁੰਚੇ ਆ, ਬਈ ਉਹ ਕਹਿ ਰਹੇ ਕਿ ਐਡਾ ਤਕੜਾ ਇਵੈਂਟ ਤੇ ਇੰਨਾ ਸੋਹਣਾ ਪ੍ਰਬੰਧ ਜਿਹੜਾ ਉਹ ਦੇਖ ਕੇ ਸਾਨੂੰ ਇਹ ਲੱਗਿਆ ਕਿ ਜਿਵੇਂ ਸਾਨੂੰ ਗ੍ਰੀਟ ਕੀਤਾ ਗਿਆ ਕਿ ਇਹ ਕਮਿਊਨਿਟੀ ਦਾ ਇਸ ਕੰਟਰੀ ਦੇ ਵਿੱਚ ਇਕੱਲਾ ਯੋਗਦਾਨ ਜਿਹੜਾ ਉਹਨੂੰ ਕਦੇ ਵੀ ਸਾਡੀਆਂ ਪਾਰਟੀਆਂ ਇਗਨੋਰ ਨਹੀਂ ਕਰ ਪਾਉਣਗੀਆਂ।
ਜੀ, ਬਿਲਕੁਲ ਠੀਕ ਹੈ। ਹਕੀਮਪੁਰ ਸਾਹਿਬ, ਉਹ ਕਹਿੰਦੇ ਨਾ ਭੰਡਾ ਭੰਡਾਰੀਆ ਕਿੰਨਾ ਕੁ ਭਾਰ, ਕਹਿੰਦਾ ਇੱਕ ਮੁੱਠੀ ਚੱਕ ਲਾ ਦੂਜੀ ਤਿਆਰ। ਅਗਲੇ ਸਾਲ ਦੀ ਤਿਆਰੀ ਤੁਹਾਡੀ ਤਾਂ ਹੁਣ ਤੋਂ ਹੀ ਸ਼ੁਰੂ ਹੈ।
ਹਾਂਜੀ,
ਨੈਕਸਟ ਈਅਰ ਕੀ ਪਲਾਨ ਕਰ ਰਹੇ ਹੋ ਇਸ ਤੋਂ? ਕਿਉਂਕਿ ਕਹਿੰਦੇ ਜਦੋਂ ਇੱਕ ਇਵੈਂਟ ਵੱਡਾ ਹੋ ਜੇ ਨਾ, ਫਿਰ ਅਗਲੀ ਵਾਰ ਲੋਕ ਐਕਸਪੈਕਟ ਕਰਦੇ ਆ ਕਿ ਇਸ ਤੋਂ ਅੱਗੇ ਕੀ ਹੋਊਗਾ। ਤਾਂ ਨੈਕਸਟ ਦੇ ਲਈ ਤਿਆਰੀ ਕਿਸ ਤਰ੍ਹਾਂ ਦੀ ਆ?
ਤਿਆਰੀ ਨੈਕਸਟ ਨੈਕਸਟ ਈਅਰ ਤਿਆਰੀ ਬਹੁਤ ਸਟਾਰਟਿੰਗ ਜੋਰਾਂ ਸ਼ੋਰਾਂ ਤੇ ਆ ਭਾਜੀ। ਹੁਣ ਉਹ ਸਰਪ੍ਰਾਈਜ਼ ਹੀ ਦਵਾਂਗੇ ਤੁਹਾਨੂੰ ਜਦੋਂ ਲਾਗੇ ਆ ਗਏ ਤਾਂ, ਪਰ ਕੁਝ ਵੱਖਰਾ ਹੀ ਹੋਊਗਾ।
ਜੀ।
ਤਾਂ ਬਾਕੀ ਭਾਜੀ ਨੇ ਤੁਹਾਨੂੰ ਸਾਰਾ ਦੱਸ ਹੀ ਦਿੱਤਾ ਆ ਬਈ ਸਾਡੀ ਸਾਰੇ ਪਲੇਅਰਾਂ ਨੂੰ ਹੱਥ ਜੋੜ ਕੇ ਬੇਨਤੀ ਆ ਬਈ ਤੁਸੀਂ ਸਾਡੇ ਜਿਹੜਾ ਇਹ ਵਰਲਡ ਕੱਪ ਦੇ ਵਿੱਚ ਹਿੱਸਾ ਲਓ ਵੱਧ ਚੜ੍ਹ ਕੇ, ਵੀ ਕੋਈ ਸਾਡੇ ਲਈ ਸਾਰੇ ਪਲੇਅਰ ਸਾਂਝੇ ਆ। ਇੱਥੇ ਆਓ, ਇੱਥੇ ਤੁਹਾਨੂੰ ਬੱਚੇ ਦੇਖਣ ਨੂੰ ਫੋਟੋਆਂ ਕਰਾਉਂਦੇ ਆ, ਸਾਰਿਆਂ ਨੂੰ ਪਤਾ ਕਿਹੜਾ ਪਲੇਅਰ ਕਿਹੜਾ। ਐਤਕੀ ਮੰਗੀ ਭਾਜੀ ਆਇਆ, ਸਾਰਿਆਂ ਨੇ ਬਹੁਤ ਜ਼ਿਆਦਾ ਮਾਣ ਸਤਿਕਾਰ ਜਿੰਨੀ ਸੰਗਤ ਨੇ ਕੀਤਾ ਸੀ। ਸਾਰੇ ਪਲੇਅਰਾਂ ਨੂੰ ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ, ਸਾਰੇ ਰੈਫਰੀ ਸਾਹਿਬਾਨਾਂ ਦਾ, ਮੱਖਣ ਭਾਜੀ, ਜਿੰਨੇ ਵੀ ਬੰਦੇ ਆਏ ਸਾਰਿਆਂ ਨੇ ਬਹੁਤ ਜ਼ੋਰ ਲਾਇਆ, ਸਾਡੇ ਯੂਥ ਨੇ ਬਹੁਤ ਜ਼ੋਰ ਲਾਇਆ। ਸੁੱਖੀ ਦਾ ਰੰਗ ਲਾਲ ਇੱਕ <laughs> ਵੱਖਰਾ ਹੀ ਨਜ਼ਾਰਾ ਸੀਗਾ।
ਹਾਂ, ਟਮਾਟਰ ਵਰਗਾ ਹੋਇਆ ਪਿਆ ਸੀ ਗਰਾਊਂਡ 'ਚ
ਹਾਂਜੀ ਹਾਂਜੀ ਲੋਰ ਸਾਡੀ ਵੱਖਰੀ ਲੋਰ ਚੜ੍ਹ ਜਾਂਦੀ ਆ ਜਦੋਂ ਫਿਰ ਸੰਗਤ, ਜਦੋਂ ਜਦੋਂ ਭਾਜੀ ਐਡਾ ਕਾਰਜ ਉਲੀਕਿਆ ਹੋਵੇ, ਇਕੱਲੀ ਇਹ ਨੀਗਾ ਵੀ ਵਰਲਡ ਕੱਪ ਸੀ, ਹਰ ਇੱਕ ਚੀਜ਼ ਨੂੰ ਸੁੱਖੀ ਹੋਣੀ ਲੱਗਿਓ, ਕਿੰਨਾ ਉਹਨਾਂ ਦਾ ਟਾਈਮ ਲੱਗਿਆ, ਬਰੀਕੀ ਦੇ ਨਾਲ ਬੱਚਿਆਂ ਨੇ ਕੀਤਾ।
ਬਰੀਕੀ ਦੇ ਨਾਲ। ਹੂੰ
ਸਾਨੂੰ ਇਹ ਬਹੁਤ ਖੁਸ਼ੀ ਆ ਵੀ ਬੱਚੇ ਹੌਲੀ ਹੌਲੀ ਲਾਈਨ ਤੇ ਚੜ੍ਹ ਗਏ, ਕਿਉਂਕਿ ਸਾਨੂੰ ਹੁਣ ਇੱਕ ਦਿਨ ਇੱਦਾਂ ਆਉਣਾ ਜਿੱਦਣ ਅਸੀਂ ਬਹਿ ਕੇ ਪਿੱਛੇ ਮੇਲੇ ਦੇਖਣੇ ਆ ਤਾਂ ਬੱਚੇ ਅੱਗੇ ਕਰਾਉਣਗੇ।
ਬਿਲਕੁਲ ਠੀਕ ਹੈ।
ਸੋ ਸਾਰੇ ਯੂਥ ਦਾ ਬਹੁਤ ਬਹੁਤ ਧੰਨਵਾਦ ਆ ਤੇ ਓਨੈਸਟ ਬੱਚੇ ਆ, ਤਾਂ ਬੱਚੇ ਓਨੈਸਟ ਗੱਲ ਕਰਦੇ, ਕੋਈ ਦੋਗਲੀ ਗੱਲ ਨਹੀਂ ਕਰਦੇ।
ਹੂੰ
ਇਹ ਸਭ ਤੋਂ ਜ਼ਿਆਦਾ ਵਧੀਆ ਆ ਵੀ ਪੂਰਦੇ ਨਹੀਂ ਵੀ ਮੈਂ ਉਹਦਾ ਵੀ ਪੂਰਦਾ, ਮੈਂ ਉਹਦਾ ਵੀ ਪੂਰਦਾ। ਤੋਂ ਬਹੁਤ ਵਧੀਆ, ਅਗਲੇ ਸਾਲ ਨੂੰ ਹੋਰ ਵੀ ਸਰਪ੍ਰਾਈਜ਼ ਹੋਣਗੇ।
ਬਿਲਕੁਲ ਠੀਕ ਕਹਿ ਰਹੇ ਹੋ। ਹੂੰ
ਤਾਂ ਮਹਾਰਾਜ ਸੁੱਖ ਰੱਖੇ, ਤੰਦਰੁਸਤੀ ਬਖਸ਼ੇ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ, ਪਲੇਅਰਾਂ ਦਾ, ਰੈਫਰੀਆਂ ਦਾ, ਤੁਹਾਡਾ, ਮੀਡੀਆ ਦਾ, ਸਾਰਿਆਂ ਦਾ ਬਹੁਤ ਧੰਨਵਾਦ। ਅਸੀਂ ਇਕੱਲੇ ਤੁਹਾਡੇ ਤੋਂ ਬਿਨਾਂ ਇਹ ਇਵੈਂਟ ਨਹੀਂ ਕਰਾ ਸਕਦੇ। ਸੋ ਸਾਰੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਆ, ਅਗਲੇ ਸਾਲ ਨੂੰ ਵੱਧ ਚੜ੍ਹ ਕੇ ਆਓ ਤਾਂ ਸਾਡਾ ਸਾਥ ਦਿਓ। ਧੰਨਵਾਦ।
Thank you so much ਜੀ, ਤੁਹਾਡਾ ਦੋਵਾਂ ਦਾ ਬਹੁਤ ਬਹੁਤ ਧੰਨਵਾਦ ਤੇ ਅਗਲੇ ਸਾਲ ਦੇ ਲਈ ਤੁਹਾਨੂੰ ਸ਼ੁਭ ਇੱਛਾਵਾਂ।
Thank you,
Thank you.
thank you ਜੀ, Thank you.
Thank you.